ਭੈਣ ਉਸ ਦੀ ਵੀ ਸੀ ਵਿਆਹੁਣ ਵਾਲੀ, ਮਾਂ ਵੀ ਪੁੱਤ ਦੇ ਰਿਸ਼ਤੇ ਨੂੰ ਸੀ ਕਾਹਲੀ। ਪਰ ਉਸ ਪੁੱਤ ਲਈ ਭੈਣ ਦੇ ਵਿਆਹ ਦਾ ਹੀ ਖਿਆਲ ਸੀ, ਪਰ ਕਰਦਾ ਵੀ ਕੀ, ਘਰ ਦੇ ਹਾਲਾਤਾਂ ਦਾ ਮੰਦਾ ਹਾਲ ਸੀ। ਵਿਆਹ ਦੀ ਗੱਲ ਤਾਂ ਦੂਰ, ਦੋ ਡੰਗ ਦੀ ਰੋਟੀ ਦੀ ਮੰਜ਼ਿਲ ਵੀ ਦੂਰ ਸੀ। ਉਸ ਦਾ ਤੇ ਬਸ ਐਨਾ ਕਸੂਰ ਸੀ, ਕਿਉਂਕਿ ਉਹ ਗਰੀਬ ਸੀ, ਕਿਉਂਕਿ ਉਹ ਗਰੀਬ ਸੀ। ਪਿਓ ਦਾ ਵੀ ਸਾਇਆ ਉੱਠ ਗਿਆ ਸੀ ਸਿਰ ਤੋਂ, ਕਰਜ਼ੇ ਤੇ ਵਿਆਜ ਵਧੀ ਜਾਂਦਾ ਸੀ ਚਿਰ ਤੋਂ। ਪਰ ਰੋਜ਼ ਦੀ ਦਿਹਾੜੀ ਉਸ ਪੁੱਤ ਦੀ ਜ਼ਿੰਦਗੀ ਜਿਊਣ ਦੀ ਜੰਗ ਸੀ। ਭੈਣ ਮੰਗ ਤਾਂ ਲਈ, ਪਰ ਪਹਿਲਾਂ ਪੈ ਗਈ ਦਾਜ ਦੀ ਮੰਗ ਸੀ। ਹੱਡੀਆਂ ਦੀ ਮੁੱਠ ਬਣਦਾ ਜਾ ਰਿਹਾ, ਨਾ ਚਿਹਰੇ ਤੇ ਨੂਰ ਸੀ, ਉਸ ਦਾ ਤੇ ਬਸ ਐਨਾ ਕਸੂਰ ਸੀ। ਮਾਂ ਵੀ ਲੋਕਾਂ ਦੇ ਘਰੇ ਜੂਠ ਮਾਂਜਦੀ ਰਹਿੰਦੀ, ਵਾਹਿਗੁਰੂ ਭਲੀ ਕਰੂ ਹਰ ਵੇਲੇ ਪੁੱਤ ਨੂੰ ਕਹਿੰਦੀ। ਪਰ ਉਸ ਪੁੱਤ ਲਈ ਜਿਵੇਂ ਰੱਬ ਤੋਂ ਵਿਸ਼ਵਾਸ ਹੋਵੇ ਉੱਠ ਗਿਆ, ਜਿਵੇਂ ਰੱਬ ਉਹਨਾਂ ਦੇ ਚੰਗੇ ਲੇਖ ਲਿਖਣੇ ਹੋਵੇ ਭੁੱਲ ਗਿਆ। ਬੁੱਢੜੀ ਮਾਂ ਲੋਕਾਂ ਦੇ ਘਰੇ ਕੰਮ ਕਰੇ ਕਿੱਥੋਂ ਮਨਜ਼ੂਰ ਸੀ, ਉਸ ਦਾ ਤੇ ਬਸ ਐਨਾ ਕਸੂਰ ਸੀ।